ਬਾਬਾ ਵੀਰ ਸਿੰਘ ਦਰਬਾਰ ਦੇ ਨਵੀਂ ਬਿਲਡਿੰਗ ਦੀ ਸੇਵਾ ਸ਼ੁਰੂ। ਜੀ ਸਿੰਘਾ ਪ੍ਰੈਸ ਨਿਊਜ਼ ਸੰਚਾਲਕ ਜਸ ਧੁੰਨਾਵਾਲਾ, ਜੀ ਸਿੰਘਾ ਟੀਮ ਅਤੇ ਗੋਬਿੰਦ ਸਿੰਘ ਮਾਨ ਸਰਹਾਲੀ ਕਲਾਂ ਵੱਲੋਂ ਮਿਲੀ ਜਾਣਕਾਰੀ ਮੁਤਾਬਿਕ ਪੱਤਰਕਾਰ ਜਸਬੀਰ ਸਿੰਘ ਦੀ ਰਿਪੋਰਟ। ਉਹਨਾਂ ਦੱਸਿਆ ਕਿ ਜ਼ਿਲ੍ਹਾ Tarn Taran Harike highway road ਤੇ ਪੈਂਦਾ ਪਿੰਡ ਮਰਹਾਣਾ ਵਿਖੇ ਧੰਨ ਧੰਨ ਬਾਬਾ ਵੀਰ ਸਿੰਘ ਦਰਬਾਰ ਦੀ ਬਿਲਡਿੰਗ ਉਸਾਰੀ ਦੀ ਸੇਵਾ ਸ਼ੁਰੂ ਕਰਨ ਸੰਬੰਧੀ ਮਹਾਂਪੁਰਖ ਬਾਬਾ ਕਸ਼ਮੀਰ ਸਿੰਘ ਝਾੜ ਸਾਹਿਬ ਵਾਲਿਆਂ ਨੇ ਆਪਣੇ ਕਰ ਕਮਲਾਂ ਨਾਲ ਨੀਂਹ ਪੱਥਰ ਰੱਖ ਕੇ ਸ਼ੁਰੂਆਤ ਕਰਵਾਈ। ਸੰਗਤਾਂ ਦਾ ਭਾਰੀ ਇਕੱਠ ਵੇਖਣ ਨੂੰ ਮਿਲਿਆ। ਇਸ ਸਮੇਂ ਗੁਰਦੁਆਰਾ ਸਾਹਿਬ ਦੀ ਇਕੱਤਰ ਹੋਈ ਪ੍ਰਬੰਧਕ ਕਮੇਟੀ, ਮੁੱਖ ਸੇਵਾਦਾਰ ਅਤੇ ਹੈੱਡ ਗ੍ਰੰਥੀ ਬਾਬਾ ਸ਼ਰਨਜੀਤ ਸਿੰਘ ਮਰਹਾਣਾ ਜੀ ਵੱਲੋਂ ਇਲਾਕਾ ਨਿਵਾਸੀ, ਨਗਰ ਨਿਵਾਸੀ, ਦੇਸ਼ਾਂ ਵਿਦੇਸ਼ਾਂ ਦੀਆਂ ਅਤੇ ਐਨ ਆਰ ਆਈ ਸੰਗਤਾਂ ਨੂੰ ਬੇਨਤੀ ਹੈ ਕਿ ਸ਼ਹੀਦ ਬਾਬਾ ਵੀਰ ਸਿੰਘ ਦੇ ਦਰਬਾਰ ਦੀ ਬਿਲਡਿੰਗ ਖਸਤਾ ਹੋਣ ਕਾਰਨ ਉਸ ਦੀ ਨਵੀਂ ਬਿਲਡਿੰਗ ਦੀ ਉਸਾਰੀ ਕੀਤੀ ਜਾ ਰਹੀ ਹੈ, ਜਿਸ ਦੀ ਤਨ ਨਾਲ ਸੇਵਾ ਕਰਨ ਦੀ ਵੀ ਬੜੀ ਲੋੜ ਹੈ, ਮਨ ਨਾਲ ਸੇਵਾ ਕਰਨ ਦੀ ਵੀ ਬੜੀ ਲੋੜ ਹੈ, ਧਨ ਨਾਲ ਸੇਵਾ ਕਰਨ ਦੀ ਵੀ ਬੜੀ ਲੋੜ ਹੈ। ਇਸ ਕਰਕੇ ਤਨ ਮਨ ਧਨ ਨਾਲ ਸੇਵਾ ਕਰਕੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਦੱਸ ਰਹੇ ਹਨ ਹੈੱਡ ਗ੍ਰੰਥੀ ਭਾਈ ਸ਼ਰਨਜੀਤ ਸਿੰਘ ਮਰਹਾਣਾ, ਉਹਨਾਂ ਨਾਲ ਖੜੇ ਮੁੱਖ ਸੇਵਾਦਾਰ ਅਤੇ ਪ੍ਰਬੰਧਕ ਅਤੇ ਸੇਵਾਦਾਰ ਸੰਗਤ। ਪੱਤਰਕਾਰ ਜਸਬੀਰ ਸਿੰਘ ਦੀ ਰਿਪੋਰਟ ਵੇਖੋ ਵੀਡੀਓ ਅਤੇ ਤਸਵੀਰਾਂ 'ਚ। ਚੈਨਲ ਸਹਿਯੋਗੀ ਸੱਜਣ ਸਰਦਾਰ ਸਰਵਣ ਸਿੰਘ ਫੌਜੀ ਸਮਾਜ ਸੇਵੀ ਚੋਹਲਾ ਸਾਹਿਬ, ਸਰਬਜੀਤ ਸਿੰਘ ਸਾਬੀ ਖੁਸ਼ੀ ਜਨਰਲ ਸਟੋਰ ਚੋਹਲਾ ਸਾਹਿਬ, ਗੋਬਿੰਦ ਸਿੰਘ ਮਾਨ ਸਰਹਾਲੀ ਕਲਾਂ। ਇਸ ਸੰਬੰਧੀ ਗੁਰਦੁਆਰਾ ਪ੍ਰਬੰਧਕਾਂ ਦਾ ਸੰਪਰਕ ਨੰਬਰ ਨੜਿਨਵੇਂ ਇੱਕ ਪੰਜਾਹ ਉਨਾਨਵੇਂ ਨੌ ਨੱਬੇ, ਨੜਿਨਵੇਂ ਇੱਕ ਪੰਜਾਹ ਉਨਾਨਵੇਂ ਨੌ ਨੱਬੇ।
ਬਾਬਾ ਸਰਬਜੀਤ ਸਿੰਘ ਜੀ, ਮੈਂ ਪੱਤਰਕਾਰ ਜਸਬੀਰ ਸਿੰਘ। ਸਾਨੂੰ ਮਰਹਾਣਾ ਪਿੰਡ ਵਿੱਚ ਮੌਕਾ ਮਿਲਿਆ ਸੰਗਤਾਂ ਦੇ ਵਿੱਚ ਆਉਣ ਦਾ। ਇਹ ਸੰਗਤਾਂ ਦਾ ਅੱਜ ਕਾਹਦੇ ਲਈ ਇਕੱਠ ਕੀਤਾ ਗਿਆ ਮਰਹਾਣੇ ਪਿੰਡ ਵਿੱਚ?
ਵੇਖੋ ਜੀ ਭਾਈ ਸਾਹਿਬ ਜੀ, ਇਹ ਬੇਨਤੀ ਹੈ ਸਭ ਤੋਂ ਪਹਿਲਾਂ ਸਾਰੀ ਸੰਗਤ ਨਾਲ ਇਲਾਕਾ ਨਿਵਾਸੀ ਸਮੂਹ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ। ਪਿੰਡ ਨਗਰ ਮਰਹਾਣਾ ਵੱਲੋਂ ਧੰਨ ਧੰਨ ਬਾਬਾ ਵੀਰ ਸਿੰਘ ਜੀ ਸ਼ਹੀਦ ਮਹਾਂਪੁਰਸ਼ਾਂ ਦੇ ਪਾਵਨ ਜੋ ਪੁਰਾਤਨ ਦਰਬਾਰ ਨੇ ਉਹ ਵਧਾ ਰਹੇ ਆ। ਵਧਾ ਕੇ ਥੋੜ੍ਹਾ ਖੁੱਲ੍ਹਾ ਕਰਕੇ ਨਵੇਂ ਜੋ ਨਵੇਂ ਦਰਬਾਰ ਬਣਨੇ ਨੇ, ਇਸ ਸਬੰਧ ਵਿੱਚ ਮਹਾਂਪੁਰਸ਼ ਝਾੜ ਸਾਹਿਬ ਵਾਲੇ ਮਹਾਂਪੁਰਸ਼ ਆਏ ਸਨ, ਉਹਨਾਂ ਨੇ ਨੀਂਹ ਪੱਥਰ ਵੀ ਰੱਖਿਆ ਹੈ ਤੇ ਵਧਾਉਣ ਵਾਸਤੇ ਅਰਦਾਸ ਬੇਨਤੀ ਵੀ ਮਹਾਂਪੁਰਸ਼ਾਂ ਤੋਂ ਕਰਾਈ ਗਈ ਸਮੂਹ ਸੰਗਤ ਵੱਲੋਂ।
ਝਾੜ ਸਾਹਿਬ ਵਾਲੇ ਮਹਾਂਪੁਰਖਾਂ ਨਾਮ ਦੱਸਣਾ ਚਾਹੋਗੇ?
ਝਾੜ ਸਾਹਿਬ ਵਾਲੇ ਮਹਾਂਪੁਰਸ਼ਾਂ ਦਾ ਨਾਮ ਹੈ ਭਾਈ ਕਸ਼ਮੀਰ ਸਿੰਘ ਜੀ, ਬਾਬਾ ਜੀ ਮਹਾਂਪੁਰਸ਼ ਤੇ ਹਾਜ਼ਰ ਨਾਜ਼ਰ ਨੇ।
ਹਾਜ਼ਰ ਮਹਾਂਪੁਰਖ।
ਉਹਨਾਂ ਨੇ ਆਪਦੇ ਹਿਸਾਬ ਨਾਲ ਸੇਵਾਵਾਂ ਕਰਦਿਆਂ ਹੋਇਆਂ ਸਾਨੂੰ ਬੇਨਤੀ ਕੀਤੀ ਤੇ ਗਰਭ ਜਿਹੜਾ ਧੰਨ ਧੰਨ ਬਾਬਾ ਵੀਰ ਸਿੰਘ ਜੀ ਦਾ ਦਰਬਾਰ ਹੈ, ਉਹ ਖੁੱਲ੍ਹਾ ਨਵਾਂ ਬਣਾਉਣ ਵਾਸਤੇ ਇਹ ਅਰਦਾਸ ਬੇਨਤੀ ਸੰਗਤ ਰੂਪ ਹੋ ਕਰਕੇ ਹੋਈ ਆ। ਸੋ ਸਾਰੀਆਂ ਸੰਗਤਾਂ ਨੇ ਬੇਨਤੀ ਪ੍ਰਵਾਨ ਕਰਦਿਆਂ ਹੋਇਆਂ, ਇਹ ਸ਼ਹੀਦ ਸਿੰਘਾਂ ਦਾ ਸਥਾਨ ਹੈ ਤੇ ਸਭ ਤੋਂ ਪਹਿਲਾਂ ਬਾਬਾ ਧੰਨ ਸਿੰਘ ਜੀ, ਉਹਨਾਂ ਨੇ ਇਹ ਸਥਾਨ ਪ੍ਰਗਟ ਕੀਤਾ ਹੈ। ਧੰਨ ਧੰਨ ਬਾਬਾ ਵੀਰ ਸਿੰਘ ਜੀ ਮਹਾਂਪੁਰਸ਼ਾਂ ਦੇ ਇੱਥੇ ਪੜਾਅ ਰਹੇ ਨੇ। ਇਸ ਕਰਕੇ ਸਾਰੀਆਂ ਦੇਸਾਂ ਵਿਦੇਸਾਂ ਐਨ ਆਰ ਆਈ ਵੀਰਾਂ ਨੂੰ, ਸਮੂਹ ਸੰਗਤਾਂ ਨੂੰ ਬੇਨਤੀ ਹੈ ਕਿ ਇਸ ਸ਼ਹੀਦੀ ਸਥਾਨਾਂ ਦੀ ਜੋ ਨਵੇਂ ਦਰਬਾਰ ਬਣੇ ਆ, ਉਸ ਵਿੱਚ ਵੱਧ ਚੜ੍ਹ ਕੇ ਤਨ ਮਨ ਧਨ ਨਾਲ ਸੇਵਾਵਾਂ ਨਿਭਾ ਕੇ ਮਹਾਂਪੁਰਸ਼ਾਂ ਦੇ ਸਥਾਨਾਂ ਤੋਂ ਆਪਾਂ ਖੁਸ਼ੀਆਂ ਪ੍ਰਾਪਤ ਕਰਕੇ, ਸੇਵਾ ਕਰਕੇ ਆਪਣੇ ਜੀਵਨ ਨੂੰ ਅਤੇ ਆਉਣ ਵਾਲੇ ਸਮੇਂ ਨੂੰ ਆਪਾਂ ਸਫਲਾ ਬਣਾਈਏ। ਸੋ ਮੇਰੀ ਇਹੋ ਬੇਨਤੀ ਹੈ, ਮੈਂ ਇੱਥੋਂ ਦਾ ਗ੍ਰੰਥੀ ਸਿੰਘ ਭਾਈ ਸ਼ਰਨਜੀਤ ਸਿੰਘ, ਬਾਬਾ ਜੀ ਨਹੀਂ, ਮੈਂ ਇੱਕ ਸੇਵਾਦਾਰ ਕਰਕੇ ਇੱਥੇ ਸੇਵਾ ਨਿਭਾ ਰਿਹਾ। ਸੋ ਮੇਰੀ ਬੇਨਤੀ ਕਰਿਓ, ਕਿਉਂਕਿ ਬਾਬੇ ਦੀ ਪਦਵੀ ਬਹੁਤ ਉੱਚੀ ਹੈ ਤੇ ਬਾਬਾ ਵੀਰ ਸਿੰਘ ਜੀ।
ਆਪ ਜੀ ਦਾ ਇਹ ਕਹਿੰਦਾ ਬਾਬਾ ਮਹਾਂਪੁਰਖੋ ਕਿ ਪਿੰਡ ਮਰਹਾਣਾ ਵਿਖੇ ਬਾਬਾ ਵੀਰ ਸਿੰਘ ਸ਼ਹੀਦ ਦੇ ਦਰਬਾਰ ਤੇ ਪੁਰਾਣੀ ਬਿਲਡਿੰਗ ਨੂੰ ਪਾਸੇ ਕਰਕੇ ਨਵੀਂ ਬਿਲਡਿੰਗ ਤਿਆਰ ਕੀਤੀ ਜਾ ਰਹੀ ਗੁਰਦੁਆਰਾ ਸਾਹਿਬ ਦੀ।
ਬਿਲਕੁਲ ਜੀ, ਬਿਲਕੁਲ।
ਆਪ ਜੀ ਨਗਰ ਨਿਵਾਸੀ ਸੰਗਤਾਂ ਨੂੰ, ਇਲਾਕਾ ਨਿਵਾਸੀ ਸੰਗਤਾਂ ਨੂੰ, ਦੇਸ਼ਾਂ ਵਿਦੇਸ਼ਾਂ ਸੰਗਤਾਂ ਨੂੰ, ਇਹਨਾਂ ਦੇ ਵੀਰਾਂ ਨੂੰ ਕਹਿਣਾ ਚਾਹੁੰਦੇ ਜੋ ਇਹ ਦਰਬਾਰ ਦੇ ਵਿੱਚ ਹਿੱਸੇ ਪਾ ਕੇ ਸੀਮਿੰਟ ਦੇ, ਬਜਰੀ ਦੇ, ਸਰੀਏ ਦੇ, ਹੋਰ ਵੀ ਸੇਵਾਵਾਂ ਕਈ ਕਰਨ ਵਾਲੀਆਂ, ਉਹ ਪਾ ਕੇ, ਹਿੱਸੇ ਪਾ ਕੇ ਆਪ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰ ਸਕਦੇ ਹੋ, ਜੋ ਅੱਜ ਤੋਂ ਹੀ ਸ਼ੁਰੂਆਤ ਕੀਤੀ ਗਈ।
ਸੋਹਣਾ ਨਵਾਂ। ਬਿਲਕੁਲ ਜੀ, ਹਾਂਜੀ ਹਾਂਜੀ, ਬਿਲਕੁਲ।
ਆਪ ਜੀ ਇਹੀ ਕਹਿਣਾ ਚਾਹੁੰਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੀ, ਆਪ ਜੀ ਨੇ ਆਰੰਭਤਾ ਕੀਤੀ ਸੇਵਾ ਦੀ ਬਾਬੇ ਦਰਬਾਰ ਦੀ। ਆਪਾਂ ਨੂੰ ਸਾਰੀ ਸਿੱਖ ਜਗਤ ਨੂੰ ਬਹੁਤ ਵੱਡਾ ਕਲਗੀਆਂ ਵਾਲੇ ਪਾਤਸ਼ਾਹ ਤੋਂ ਅਕਾਲ ਪੁਰਖ ਦਾ ਜੈਕਾਰਾ ਮਿਲਿਆ ਹੈ, ਤੇ ਲਾਉਣਾ ਚਾਹੋਗੇ? ਸ਼ੁਰੂਆਤ ਕਰ ਰਹੇ ਹੋ ਗੁਰਦੁਆਰਾ ਬਿਲਡਿੰਗ ਦੀ।
ਬਿਲਕੁਲ ਜੀ, ਬਿਲਕੁਲ। ਜੈਕਾਰਾ ਬੁਲਾਵੇ, ਜੈਕਾਰਾ ਬੁਲਾਵੇ ਨਿਹਾਲ ਹੋ ਜਾਵੇ, ਗੁਰੂ ਗੋਬਿੰਦ ਸਿੰਘ ਜੀ ਦੇ ਮਨ ਨੂੰ ਭਾਵੇ।
ਸਤਿ ਸ੍ਰੀ ਅਕਾਲ।
ਗੁਰ ਪਰਿਆ ਕਾਲ ਕਲਗੀਆਂ ਵਾਲੇ ਪੁਰਖੋ, ਰੱਖੋ ਪਿਰਤ ਬਾਣੇ ਦੀ ਲਾਜ।
ਗੁਰ ਭਰਿਆ ਕਾਲ ਚਿੱਟਿਆਂ ਬਾਜਾਂ ਵਾਲਿਓ ਸਤਿਗੁਰੂ, ਰੱਖ ਲਿਓ ਬਿਰਦ ਬਾਣੇ ਦੀ ਲਾਜ। ਚਿੱਤੋ ਗੁਪਤੋ ਸ਼ਹੀਦੋ ਸਿੰਘੋ ਸਰਬੱਤ ਗੁਰੂ
ਸਿੰਘ ਸਾਹਿਬ ਜੀ ਕੋ।
ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ।
ਵਾਹਿਗੁਰੂ ਜੀ ਕਾ।
ਦੇਖ ਤੇਗ ਫਤਿਹ ਖਾਲਸੇ ਦੀ ਹਰ ਮੈਦਾਨ ਫਤਿਹ।